ਦੋ ਹਜ਼ਾਰ ਤੇਈ ਦੀ ਹੁਣ ਤੱਕ ਦੀ ਦੁਨੀਆ ਦੀ ਸਭ ਤੋਂ ਵੱਡੀ ਖੋਜ ਹੋਈ ਹੈ Sikh ਧਰਮ ਦੇ ਅੰਦਰ। ਗੁਰੂ Nanak ਦੇਵ ਮਹਾਰਾਜ ਜੀ ਦੀਆਂ ਮੱਕੇ ਵਾਲੀਆਂ Khadava ਦੇ ਪਹਿਲੀ ਵਾਰ ਆਪ ਜੀ ਨੂੰ ਇਸ ਚੈਨਲ ਦੇ ਉੱਤੇ ਦਰਸ਼ਨ ਹੋਣਗੇ। ਬੜੀ ਮਿਹਨਤ ਤੋਂ ਬਾਅਦ ਗੁਰੂ Nanak ਦੇਵ ਮਹਾਰਾਜ ਜੀ ਦੀਆਂ Khadava ਸੰਗਤ ਦੇ ਸਾਹਮਣੇ ਆਉਣਗੀਆਂ ਜੀ। ਗੁਰੂ Nanak ਦੇਵ ਮਹਾਰਾਜ ਜੀ ਦੇ ਹੱਥਾਂ ਦੇ ਵਿੱਚ ਪਾਉਣ ਵਾਲੇ ਪੱਥਰ ਦੇ ਕੜੇ, ਜੋ ਇਤਿਹਾਸ ਇਹਨਾਂ ਕਿਤਾਬਾਂ ਵਿੱਚ ਲਿਖਿਆ ਹੋਇਆ, ਇੰਟਰਨੈਟ ਦੇ ਉੱਤੇ ਲਿਖਿਆ ਹੋਇਆ, ਉਸ ਇਤਿਹਾਸ ਤੱਕ ਖੋਜ ਵਿਚਾਰ ਟੀਮ Pakistan ਦੇ ਵਿੱਚ ਪਹੁੰਚ ਕਰਕੇ ਉਚ ਸਰੀਫ ਦੇ ਉਸ ਤਹਿਖਾਨੇ ਨੂੰ ਖੁਲਾ ਕੇ, ਜਿਸ ਅੰਦਰ ਸਦੀਆਂ ਤੋਂ ਗੁਰੂ Nanak ਦੇਵ ਮਹਾਰਾਜ ਜੀ ਦੀਆਂ Khadava ਸਾਂਭ ਕੇ ਰੱਖੀਆਂ ਹੋਈਆਂ ਸਨ, ਉਹ ਆਪ ਜੀ ਦੇ ਸਾਹਮਣੇ ਇਤਿਹਾਸ ਵਿਦ ਪ੍ਰੂਫ ਲੈ ਕਰਕੇ ਆ ਰਹੀ ਹੈ ਜੀ। ਔਰ ਵੱਧ ਤੋਂ ਵੱਧ ਜਿਹੜੇ